ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬੰਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਹੈ ਜੀ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ। ਓਏ ਤੂੰ ਯਾਰ ਕਿਉਂ ਵਿੱਚ ਉਹ ਕਰਦਾ ਹੈ? ਦੇਖ ਲੈ ਲੈ ਇਹਨੂੰ ਆਇਆ ਵੀ ਹੁਣ ਬੋਲਣ ਲੱਗਾ ਨਾ ਉੱਠੂਗਾ। ਚਲੋ ਕੋਈ ਨਾ ਭਾਈ, ਠੀਕ ਹੈ। ਹੋ ਗਿਆ ਟਾਈਮ ਲਗਭਗ ਨੌਂ ਸਾਢੇ ਨੌਂ। ਪਹਿਲਾਂ ਸਾਰਿਆਂ ਤੋਂ ਖੇਤ ਰੋਟੀ ਰਾਟੀ ਫੜਾ ਕੇ ਆਉਣੇ ਹੈਗੇ ਆਪਾਂ, ਤੇ ਬਸ ਫਿਰ ਉੱਠ ਕੇ ਕਬੂਤਰਾਂ 'ਚ ਵੜ ਜਾਣਾ। ਉਹ ਤੋਂ ਬਾਅਦ ਆ ਕੇ ਆਪਾਂ ਹੁਣ ਤੇ ਇੱਕ ਵਾਰੀ ਉੱਠ ਕੇ ਉਹਦੇ ਆਖਣ ਆਪਾਂ ਐਂ ਪਿਆ ਤੋਂ ਗੱਲ ਨਹੀਂ ਬਣਦੀ ਹਨਾ ਯਾਰ। ਬਾਹਲਾ ਲੇਟ ਸੌਣ ਤੇ ਬਾਹਲਾ ਲੇਟ ਉੱਠਣ ਲੱਗੇ, ਫਿਰ ਟਾਈਮਿੰਗ ਖਰਾਬ ਹੋ ਗਈ ਯਾਰ। ਤੇ ਕਰਕੇ ਲਿਓ ਉੱਠ ਉਹ ਪੁੱਤਰਾ। ਹਾਂਜੀ, ਧੁੱਪਾਂ ਤਾਂ ਪਤਾ ਚੰਗਾ ਲੱਗੀਆਂ ਜੀ, ਇੱਕ ਨੰਬਰ ਹੈ ਜੀ ਮਾਹੌਲ। ਪਹਿਲਾਂ ਵੀਡੀਓ ਲਾ ਕੇ ਤੇ ਵੀਹ ਮਿੰਟ ਫੇਰ ਸੌਂ ਗਿਆ, ਅੱਧਾ ਘੰਟਾ। ਹੁਣ ਉੱਠਿਆ ਦੂਰੀ ਯਾਰ। ਬਾਹਲੇ ਭਾਈ ਬੇਕਾਰ ਹੋਈ ਪਏ ਆ ਜਮੇ, ਕਿਸੇ ਕੰਮ ਦੇ ਹੀ ਨਹੀਂ। ਤਾਂ ਤਾਂ ਕਿਉਂ ਵੇਖਣਾ, ਤਾਂ ਤਾਂ ਆਪਣਾ ਕੋਈ ਲੱਲਾ ਨਹੀਂ ਖੱਖਾ ਨਹੀਂ ਹਨਾ। ਚਲੋ ਯਾਰ ਚੱਲੀਏ ਆਪਾਂ ਭਾਈ। ਹਾਂਜੀ, ਪਹੁੰਚ ਗਏ ਜੀ ਖੇਤ, ਰੱਖ ਦੀ ਰੋਟੀ ਲੱਸੀ ਭਾਈ ਤੇ ਮੁੜ ਚੱਲੀਏ ਘਰ ਨੂੰ। ਵੈਸੇ ਤਾਂ ਘਰ ਦੇ ਆਖਿਆ ਸੀ ਹੁਣੇ ਨੀਰਾ ਵੱਢ ਲੈ, ਮੁੜ ਕੇ ਹੱਥ ਤੂੰ ਉਹ ਨਹੀਂ ਆਂਦਾ, ਨੀਰਾ ਵੱਢ ਨਹੀਂ ਆਂਦਾ। ਮੈਂ ਯਾਰ ਵੀ ਤੁਹਾਡੀ ਭੈਣ ਨੂੰ ਦਾਲ ਹੀ ਡੋਲਤੀ ਮਤਲਬ ਲੱਗਦਾ ਕਾਊਂਟਰ ਨਾਲ ਦੀ ਨਾਲ ਮੁੜ ਚੱਲੇ ਜੀ ਘਰ ਨੂੰ, ਕਰ ਦਈਏ ਵਾਪਸੀ। ਹਾਂਜੀ, ਆ ਗਏ ਇੱਧਰਲੇ ਘਰੇ ਤੇ ਐਂ ਕਰੀਏ ਜਿਹੜੇ ਕੋਈ ਦੋ ਬੱਚੇ ਡਾਉਣੇ ਆ। ਨਹੀਂ ਯਾਰ, ਵੈਸੇ ਤਾਂ ਬੰਦ ਸੀ, ਬੱਚੇ ਡਾਉਣੇ ਕਿਵੇਂ ਆ? ਚੱਲ ਡਾ ਦਿੰਦੇ ਆ, ਕੋਈ ਨਹੀਂ ਹੁੰਦਾ। ਦੋ ਡਾਵਾਂਗੇ, ਪੱਕੀ ਗੱਲ ਹੈ। ਦੋ ਅੱਜ ਡਾਵਾਂਗੇ, ਦੋ ਕੱਲ੍ਹ ਨੂੰ ਡਾਵਾਂਗੇ, ਫਿਰ ਨਹੀਂ ਡਾਉਂਦੇ ਆਪਾਂ ਕੋਈ ਵੀ ਬੱਚਾ। ਠੀਕ ਹੈ ਜੀ, ਕਨਫਰਮ ਹੈ ਸੱਚੀ ਸਹੁੰ ਪਾਲੋ, ਲਿਖ ਲਿਖਾ ਕਰ ਲੂੰਗਾ ਤੁਹਾਡੇ ਵਾਲਾ ਮੈਂ। ਦੋ ਅੱਜ ਡਾਉਣੇ, ਦੋ ਡਾਉਣੇ ਕੱਲ੍ਹ ਨੂੰ ਆਪਾਂ। ਚਲੋ ਐਂ ਕਰੀਏ, ਲਿਓ ਨੂੰ ਛੱਡ ਦਈਏ, ਬੱਚੇ ਡਾਏ, ਫਿਰ ਆਪਾਂ ਫੋਨ ਟਾਈਮ ਲੈਪਸ ਲਾ ਲਿਆ। ਵਾਹਿਗੁਰੂ ਜੀ, ਜੈ ਬਾਬਾ ਮਣੀ ਰਾਮ। ਪਰਮਾਤਮਾ ਦਾ ਨਾਮ ਤੇ ਆ ਕੇ, ਗੁਰੂ ਪੀਰ ਦਾ ਨਾਮ ਤੇ ਆ ਕੇ ਫੇਰ ਖੁੱਡੇ 'ਚ ਵੜੀਦਾ ਬਈ। ਠੀਕ ਹੈ, ਪਹਿਲੇ ਨੰਬਰ ਤੇ ਤਾਂ ਸਾਹਮਣੇ ਬੈਠਾ ਇੱਕ ਤਾਂ ਆਇਆ। ਭੱਜ ਲੇਗੀ ਹੈ ਜੱਬਲੇ, ਭੱਜ ਲੇਗੀ। ਤੇਰੀ ਮਾਂ ਦੋ ਬਾਜੀ ਉੱਡੀ ਹੈ, ਪਿਓ ਤੇਰਾ ਇੱਕ ਬਾਜੀ ਉੱਡਿਆ, ਤੈਨੂੰ ਕਿੱਥੇ ਭੱਜਣ ਦੇ ਦਾਂਗੇ ਅਸੀਂ ਸੁੱਖ ਨਾਲ। ਠੀਕ ਆ ਕਿ ਨਹੀਂ? ਇਹੀ ਹੈ ਨਾ, ਕਿਤੇ ਹੋਰ ਤਾਂ ਨਹੀਂ ਫੜ ਕੇ ਛੱਡਤੀ, ਇਹੀ ਹੈ। ਲੈ ਖੰਡ ਲੈ, ਕਰ ਇੰਜੋਏ। ਇਹ ਕੀ ਛੱਡ ਦੂਗੀ ਭਾਈ, ਠੀਕ ਹੈ। ਹਾਂ ਭਾਈ, ਤੇਰੀ ਵੀ ਨਹੀਂ, ਇਹਦੀ ਭੈਣ ਜਿੱਤੀ ਆ ਬਾਈ, ਸੱਚ ਭੁੱਲ ਗਿਆ। ਤੇਰੀ ਭੈਣ ਬਾਈ ਜਿੱਤੀ ਆ ਕੰਜਰ ਦਿਆ, ਤੈਨੂੰ ਕਿੱਥੇ ਭੱਜਣ ਦੇ ਦਾਂਗੇ ਸੀ। ਖੜ ਜਾ ਛੱਟ। ਉਹ ਕਹਿੰਦਾ ਪੋਟਾ ਦਾਣਿਆਂ ਦਾ ਜੇ ਚੱਲ ਪਿਆ ਹੱਥ ਤੱਕ ਨਹੀਂ ਪੈਂਦਾ ਉਹਦੇ ਅੱਖ ਨੂੰ, ਦੂਸਰਾ ਵਾਲੇ ਕਬੂਤਰ ਨੂੰ ਹਨਾ। ਤੇ ਚਲੋ ਆਪਾਂ ਤਾਂ ਆਏ ਆ ਬਸ ਵੀ ਦੋ ਘੰਟੇ ਘੰਟਾ ਉੱਡ ਕੇ ਘਰੇ ਆ ਜੇ, ਇੰਨਾ ਹੀ ਬਹੁਤ ਹੁੰਦਾ। ਹੋਰ ਆਪਾਂ ਬਾਅਦ ਚ ਉਡਾ ਕੀ ਲੈਣਾ। ਬਹਿ ਜਾ ਬਹਿ ਜਾ ਬਹਿ ਜਾ। ਹਾਂ ਜਾਲਮਾ ਨਾਲ ਆਏਂ ਕਰਕੇ ਗੁਲਾਬੀ ਕਾਂਤ ਵਾਲਾ ਛੱਡ ਗਏ ਬਈ ਵੱਡਾ ਕਬੂਤਰ ਨਾਲ ਛੱਡੇ ਇਹਨਾਂ ਦੇ ਗੁੱਡ ਬੋਏ ਗੁਲਾਬੀ ਕਾਂਤ ਵਾਲਾ। ਹੁਣ ਤਾਂ ਇਹ ਵੀ ਸਿਆਣਾ ਹੋ ਗਿਆ ਬਈ, ਉੱਡਣ ਲੱਗ ਗਿਆ ਬੱਚਾ ਨਾਲ ਰਲ ਕੇ, ਵਧੀਆ ਉੱਚਾ ਹੋ ਗਿਆ ਉੱਡਦਾ ਹੁਣ ਤਾਂ। ਬਾਕੀ ਜੋੜੇ ਚੰਗੇ ਬਹੁਤ ਦਾ ਹਨਾ ਇਹ ਮਾਂ ਪਿਓ ਨੂੰ, ਕਿ ਤੂੰ ਹੀ ਗੰਦ ਜਿਹਾ ਬਣਾਤਾ ਇਹਨੂੰ ਅਸੀਂ ਉਸ ਹਿਸਾਬ ਤੇ ਛੱਡ ਛੱਡ ਕੇ ਘਰੇ। ਚੱਲ ਪੁੱਤ ਤੂੰ ਵੀ ਉੱਡਿਆ ਫਿਰ, ਤੂੰ ਬੈਠਾ। ਹਾਂਜੀ, ਤੇ ਹੁਣ ਟਾਈਮ ਲੈਪਸ ਲੱਗ ਜਾਣਾ ਤੇ ਕਿਉਂਕਿ ਫੇਰ ਹੀ ਆ ਸਾਰਾ ਕੰਮ ਧੰਦਾ ਨਿਬੜਦਾ, ਉਹ ਤਾਂ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈ। ਬੱਚਿਆਂ ਦੀ ਦਵਾਈ ਦੂਈ ਪਾ ਦੀ ਆਪਾਂ, ਇਹ ਉਹ ਲੱਲਾ ਭੱਬਾ ਸਪੇਅਰ ਬੰਨ ਦੇ ਗਏ ਛਤਰੀ ਤੇ ਹੋਰ ਸਾਰਾ ਕੁਝ, ਲਾਈਟਾਂ ਲੂਟਾਂ ਬੰਦ, ਉਹ ਲੱਲਾ ਭੱਬਾ ਸਮਝਦੇ।
ਹਾਂਜੀ, ਬੱਚੇ ਕੱਢਤੇ ਬਾਹਰ ਆਪਾਂ। ਲਗਭਗ ਤੇਰਾਂ ਬੱਚੇ ਆ ਛਤਰੀ ਤੇ ਆ ਤੇ ਬਾਕੀ ਬੱਚੇ ਆਰੇ ਬੈਠੇ ਹਨਾ। ਤੇ ਇੱਕ ਛੋਟਾ ਬੱਚਾ ਹੋਰ ਮਰ ਗਿਆ। ਇਹਦੀਆਂ ਅੱਖਾਂ ਨਹੀਂ ਖਰਾਬ ਸੀ ਵੀ ਬੱਚੇ ਦੀਆਂ, ਮੈਂ ਕਿਉਂ ਝੂਠ ਬੋਲਾਂ ਮੈਂ। ਇਹ ਨਾ ਪਲੀ ਕਮਜ਼ੋਰ ਆ ਜਾਂਦਾ ਸੀਗਾ ਮਾਂ ਪਿਓ ਥੱਲੇ। ਇੱਕ ਬੱਚਾ ਵੱਡਾ ਹੋ ਗਿਆ, ਇੱਕ ਬੱਚਾ ਰਹਿ ਗਿਆ ਛੋਟਾ ਹਨਾ। ਤੇ ਜਿਹੜਾ ਛੋਟਾ ਰਹਿ ਜਾਂਦਾ ਫਿਰ ਉਹ ਔਖੇ ਹੀ ਸਿਰੇ ਚੜ੍ਹਦਾ ਹੁੰਦਾ। ਜੇ ਆਪਾਂ ਆਪ ਹਿੰਮਤ ਕਰਨ ਲੱਗੇ ਪਾਲ ਪੂਲੀ, ਗੱਲ ਵੱਖਰੀ ਹੈ। ਮੈਂ ਧਿਆਨ ਨਹੀਂ ਦਿੱਤਾ ਨਾ ਇੰਨਾ। ਤੇ ਕੱਲ੍ਹ ਤਾਂ ਸੀਗਾ ਜਿਉਂਦਾ ਸੀਗਾ, ਅੱਜ ਰਾਤ ਨੂੰ ਹੀ ਮਰ ਗਿਆ। ਹੁਣ ਮੈਂ ਚੱਕਦਾ ਬਾਹਰ ਉਹਨੂੰ। ਛੋਟਾ ਐਡਾ ਕੁ ਨਿੱਕਾ ਜਿਹਾ ਬੱਚੇ ਸੀ ਉਹਦਾ ਜਮਾਂ। ਤੇ ਉਹ ਦਿਖਾ ਦੇਣਾ, ਉਧਰ ਪਿਆ ਰੱਖਿਆ ਪਾਸੇ। ਤੇ ਬਾਕੀ ਠੀਕ ਆ ਬਸ ਹਨਾ ਇੱਧਰ। ਤੇ ਯਾਰ ਕੇਰਾਂ ਐ ਲੱਗੇ ਸੀ ਅੱਖਾਂ ਦਾ ਮੋੜਾ ਪੈ ਗਿਆ ਯਾਰ ਬੱਚਿਆਂ ਦੇ ਨਾ। ਹੁਣ ਫੇਰ ਹੋ ਚੱਲੀਆਂ ਯਾਰ। ਇਹਨਾਂ ਦੇ ਮੈਂ ਹੁਣ ਦਵਾਈ ਪਾਈ, ਫੇਰ ਸੁੱਜੀਆਂ ਪਈਆਂ ਅੱਖਾਂ ਯਾਰ ਬੱਚਿਆਂ ਦੀਆਂ ਯਾਰ। ਤੇ ਹੁਣ ਮੈਨੂੰ ਐਂ ਵੀ ਫੀਲ ਹੋ ਰਿਹਾ ਵੀ ਕੁਝ ਨਵੇਂ ਬੱਚਿਆਂ ਦੀਆਂ ਵੀ ਹੋਣ ਲੱਗ ਰਹੀਆਂ ਮੇਰੇ ਹਿਸਾਬ ਨਾਲ ਤਾਂ। ਡਰ ਹੀ ਆ ਯਾਰ ਸੱਚੀ ਯਾਰ ਬਾਬੇ ਯਾਰ। ਦੋ ਦਿਨ ਤਾਂ ਖੁਸ਼ੀ ਦੇ ਹੁੰਦੇ, ਐਂ ਹੁੰਦਾ ਵੀ ਚੱਲ ਠੀਕ ਹੋ ਗਿਆ ਅੱਖਾਂ, ਦੋ ਚਾਰ ਦਿਨਾਂ ਬਾਅਦ ਫੇਰ ਉਵੇਂ ਹੀ ਹੋਣ ਲੱਗ ਜਾਂਦੀਆਂ ਯਾਰ ਬ్రో। ਹੂੰ ਚਲੋ ਦੇਖਦੇ ਆ ਫਿਰ ਕੀ ਬਣਦਾ ਬਾਈ ਹਨਾ। ਬਾਕੀ ਉਹ ਬੱਚੇ ਤੋਂ ਉੱਡੇ ਫਿਰਦੇ ਆਪਣੇ। ਗੁਲਾਬੀ ਕਾਂਤਲਾ ਆਪਣਾ ਬਹਿ ਗਿਆ। ਆ ਗਏ ਬੱਚੇ ਬਾਈ, ਇੱਕ ਤਾਂ ਆ ਜਾਂਦਾ ਸਾਹਮਣੇ ਟੂਸਾ ਟੌਰੀ ਬਗਲ ਵਾਲਾ, ਰੱਤਾ ਆ ਜਾਂਦਾ, ਦੋਵੇਂ ਗੁਲਾਬੀ ਬਗਲਾਂ ਦਾ। ਡਾਨਾ ਹਜੇ ਤੱਕ ਤਾਂ ਠੀਕ ਆ, ਸਾਰੀ ਕੰਡੀਸ਼ਨ ਓਕੇ। ਜੇ ਕੋਈ ਬੈਰੀ ਬੁਰੀ ਆਈ ਤਾਂ ਵੀਡੀਓ ਲਾ ਦਾਂਗੇ ਆਪਾਂ। ਲਿਓ ਬੇਟਾ, ਕਿੱਥੇ ਥੱਲੇ ਮੰਜੇ ਦੇ ਉੱਤੇ ਪੁੱਤ? ਲਿਓ ਉੱਠ, ਉਰੇ ਆਇਆ, ਆ ਜਾ ਉੱਤੇ। ਕੰਜਰ ਦਾ ਤੂੰ ਥੱਲੇ ਕਿਉਂ ਪੈਣਾ ਹੁੰਦਾ? ਤੈਨੂੰ ਪਤਾ ਨਹੀਂਗਾ ਤੇਰਾ ਮਾਲਕ ਤਾਂ ਪਿਆ। ਇੱਥੇ ਬੈਠ, ਬਹਿ ਬਹਿ ਮੇਰਾ ਸਿਆਣਾ ਪੁੱਤ। ਆ ਲਿਓ ਨੇ ਦੇਖੋ ਕੀ ਕੰਮ ਕੀਤਾ। ਆਪਾਂ ਕੱਲ ਵਧੀਆ ਭਾਂਡੇ ਧੋ ਕੇ ਰੱਖੇ ਨਾ ਤੇ ਮੈਂ ਚੱਲ ਦੋ ਦਿਨ ਸੁੱਕਣ, ਧੁੱਪ ਲੱਗੂ ਇਹਨਾਂ ਨੂੰ, ਮਤਲਬ ਸੁੱਕਣ ਤੋਂ ਬਾਅਦ ਯਾਰ ਸੁੱਕਦਾ ਘੰਟੇ ਜਾਂਦਾ। ਮੈਨੂੰ ਇਹ ਧੁੱਪ ਧੱਪ ਲੱਗ ਜੇ ਨਾ ਚੰਗੀ ਕਰੜੀ ਇਹਨਾਂ ਨੂੰ, ਫਿਰ ਆਪਾਂ ਅੰਦਰ ਸਾਂਭ ਦਿਆਂਗੇ। ਦੇਖੋ ਲੈ ਆ ਆਹ ਕੰਮ ਕਰਦਾ ਇਹ ਆ ਭੈ ਆ ਸਾਰਾ ਜਲੂਸ ਕੱਢ ਰੱਖਿਆ ਇਹਨੇ, ਦੇਖ ਲਓ। ਤੇ ਹੁਣ ਵੇਖ ਕੇ ਨਾ ਪਿੰਜਰੇ 'ਚ ਵੜ ਗਿਆ, ਮੈਨੂੰ ਤਾਂ ਮੈਨੂੰ ਧਾੜਦਾ ਬਹੁਤ ਧੱਕਿਆਂ ਤੇ ਮੈਂ ਚੱਪਲ ਫਿਰ ਨਹੀਂ ਸੀ ਬਚ ਗਿਆ ਇਹ। ਚਲੋ ਛੱਡੋ ਯਾਰ, ਦੂਰ ਯਾਰ ਤੋਂ ਆ ਮੈਂ ਇਹ ਧੋ ਕੇ ਅੰਦਰ ਸਾਂਭ ਗਿਆ ਯਾਰ। ਆ ਪਿਆ ਉਹ ਤੂੰ ਕੰਮ ਵਧਾਉਣ ਨੂੰ ਤਗੜਾ ਓਏ। ਹਾਂ ਬਹਿ ਇੱਥੇ ਹੁਣ, ਝਾਕਦਾ ਕਿਵੇਂ ਟੇਢਾ ਜਿਹਾ ਹੁਣ।
ਹਾਂਜੀ, ਬੱਚੇ ਬੈਠ ਗਏ ਜੀ ਆ ਗਏ ਆਪਣੇ, ਡਨ ਹੋਇਆ ਕੰਮ। ਤੇ ਇੱਕ ਭੂਆ ਵਾਲੇ ਦਾ ਵੀ ਨਿਕਲ ਗਿਆ ਸੀ ਢਿੱਡ ਟੂਸੇ ਵਾਲਾ ਮੇਰੇ ਤੋਂ ਖੁੱਡੇ ਚੋਂ ਹਨਾ, ਤੇ ਉਹ ਵੀ ਆ ਗਿਆ ਬਈ। ਚਲੋ ਸੁੱਖੀ ਸਾਂਦੀ। ਹੁਣ ਮੇਰੀ ਰਾਏ ਯਾਰ ਮੈਂ ਰੋਟੀ ਰੋਟੀ ਨਾ ਖਾਇਆ ਘਰੇ ਆ ਕੇ ਵਾਂ, ਬਾਕੀ ਫਿਰ ਆ ਗਏ ਸਾਰੇ ਕੰਮ ਦਾ ਅੰਦਰ ਨਿਬੜੀ ਜਾਣੇ ਆਪਾਂ ਹਨਾ। ਟ੍ਰੇਨ ਟਰੋਂ ਬਾਹਰ ਕੱਢ ਸਾਫ ਸੂਫ ਕਰਕੇ ਦਾਣਾ ਪਾਣੀ ਟਾਈਮ ਨਾਲ ਪਾ ਦਾਂਗੇ ਹਨਾ। ਤੇ ਇੱਕ ਜੋੜੀਆਂ ਪੱਟਣ ਦੀ ਰਾਏ ਸੀ ਮੇਰੀ ਅੱਜ ਹਨਾ, ਵੀ ਕੋਈ ਪੰਜ ਚਾਰ ਜੋੜੀਆਂ ਵਿਹਲੀਆਂ ਉਹ ਪੱਟ ਦਗੇ। ਫਿਰ ਮੈਂ ਯਾਰ ਕੋਈ ਇਸ਼ੂ ਨਹੀਂ ਯਾਰ, ਫੋਕੇ ਆਂਡਿਆਂ ਤੇ ਬੈਠਾ ਹੈਗਾ, ਬੈਠਾ ਰਹਿਣ ਦਿਓ ਯਾਰ, ਬਾਅਦ ਚ ਵੇਖਾਂਗੇ ਇਹਨਾਂ ਨੂੰ ਆਪਾਂ ਹਨਾ। ਤੇ ਬਸ ਆਹੀ ਸੀ ਨਾ ਬ్రో, ਤੇ ਹੋਰ ਤਾਂ ਕੋਈ ਏਡੀ ਖਾਸ ਗੱਲਬਾਤ ਨਹੀਂ ਹਨਾ। ਹਾਂ ਸਾ ਜਿਹੜਾ ਬੱਚਾ ਮਰਿਆ ਸੀ ਉਹ ਆ ਰਿਹਾ ਵੀਰੇ, ਠੀਕ ਹੈ ਕਿ ਨਹੀਂ? ਛੋਟਾ ਬੱਚਾ ਸੀਗਾ, ਕਮਜ਼ੋਰਾ ਸੀਗਾ ਯਾਰ, ਮਰ ਗਿਆ ਤਾਂ ਹੀ। ਠੱਲ ਵੀ ਲਾ ਕੇ ਰੱਖਤੀ ਦੀ ਮੈਂ ਨਾਲ ਹੀ। ਇਹ ਬੱਚਾ ਸੀਗਾ, ਗਰੋਥ ਤਾਂ ਚੰਗੀ ਹੋਈ ਜਾਂਦੀ ਸੀਗੀ, ਉਹ ਨਾ ਦਬ ਜੇਗਾ ਬੱਚਾ, ਤਾਂ ਕਰਕੇ ਤੇ ਵਿਚਾਰਾ ਮੁੱਕ ਗਿਆ। ਹਾਂਜੀ, ਤੇ ਬੱਚਿਆਂ ਦੇ ਰੰਗ ਲਾਉਣ ਲੱਗ ਗਏ। ਮੈਂ ਕਿਹਾ ਯਾਰ ਲਾ ਦਈਏ ਯਾਰ, ਬੱਚੇ ਵੱਡੇ ਹੋਏ ਪਏ ਆ। ਇੱਕ ਬੱਚੇ ਦੀ ਕਰਤੀ ਉਰੇ ਸੱਜੀ ਹਰੀ ਕੱਛ ਆ, ਚਿੱਟਾ ਬੱਚਾ ਪਿਉਰੀ ਵਾਲਿਆਂ ਦਾ ਡਨ ਹੈ। ਇੱਕ ਦੇ ਲਾਇਆ ਹਜੇ ਤੇ ਸੱਤ ਅੱਠ ਬੱਚੇ ਦੇ ਹੋਰ ਲਾਵਾਂਗੇ। ਤੇ ਕੇਰਾਂ ਇਹ ਕਰਦੇ ਆਪਾਂ ਫੋਨ ਟਾਈਮ ਲੈਪਸ ਹੀ ਲਾ ਕੇ ਰੱਖ ਲੈਂਦੇ ਆ, ਤੇ ਫਿਰ ਬਾਅਦ ਚ ਲਿਓ। ਓਏ ਸਿਆਣਾ ਮਾਝਾ ਸਿਆਣਾ, ਟਿਕ ਜਾ, ਛੱਡ ਦੇ ਕੋਈ ਕੰਮ ਦੀ ਚੀਜ਼। ਤੇ ਫੋਨ ਬਸ ਟਾਈਮ ਲੈਪਸ ਤੇ ਲਾ ਕੇ ਰੱਖ ਦਿੰਦੇ ਆ ਨਾ, ਤੁਸੀਂ ਦੇਖੀ ਚਲੋ। ਬਾਅਦ ਤੁਹਾਨੂੰ ਜਦੋਂ ਲਾਤਾ ਫਿਰ ਤੁਹਾਨੂੰ ਸਾਰਾ ਰੰਗ ਦਿਖਾ ਦਾਂਗੇ। ਬਾਕੀ ਛੋਟੇ ਬੱਚੇ ਸਾਰੇ ਅੰਦਰ ਕਰਤੇ, ਵੱਡੇ ਬੱਚੇ ਵੀ ਤਾੜਤੇ, ਤੇ ਕਿਉਂਕਿ ਉਹ ਮਸ਼ੀਨ ਕੱਢਣੀ ਸੀ ਕਣਕ ਬੀਜਣ ਵਾਲੀ, ਤਾਂ ਕਰਕੇ ਮੈਂ ਉੱਡਣਾ ਜਾਣ। ਤੇ ਬਸ ਉਹਨਾਂ ਦੇ ਰੰਗ ਲਾਲਾ ਬਾਹਰ ਛੱਡੀ ਚੱਲਾਂਗੇ ਤੇ ਫਿਰ ਇਹਨਾਂ ਨੂੰ ਵੀ ਅੰਦਰ ਛੱਡ ਦਾਂਗੇ ਆਪਾਂ।
ਹਾਂਜੀ, ਤੇ ਦੋ ਕੁ ਜੋੜੀਆਂ ਵੀ ਪੱਟ ਗਏ ਭਾਈ, ਖੁੱਡਾ ਰੈਲਾ ਕਰੀਏ। ਪਰਲੇ ਖੁੱਡੇ 'ਚ ਇੱਕ ਜੋੜੀ ਛੱਡੀ ਆ ਨਾ ਵੱਡੇ ਕਬੂਤਰ ਦੀ, ਜਿਹੜਾ ਅੰਦਰ ਬੈਠਾ ਸੀਗਾ ਤੇ ਚੱਕਰ ਆਏ ਸੀਗਾ। ਹਾਂ, ਜੋੜੀ ਲੱਗ ਗਈ ਵਧੀਆ। ਬਾਕੀ ਉਹ ਤਾਂ ਇੱਧਰ ਬੈਠੇ ਆ, ਬੈਠੇ ਦੋਵੇਂ, ਤੇ ਇਹਨਾਂ ਨੇ ਤਾਂ ਆਂਡੀ ਚੱਕਣੇ ਆਪਾਂ ਸਿਰਫ ਹਨਾ, ਫਿਰ ਫਿਰ ਕਬੂਤਰੀ ਨੂੰ ਪਾ- ਪਾਸੇ ਕਰ ਦਾਂਗੇ।
ਹਾਂ,
ਇੱਕ ਤਾਂ ਉਹ ਜੋੜੀ ਚੱਕ ਲੈ ਯਾਰ, ਚੌਂਹਠ ਵਾਲੇ ਦੀ ਤੇ ਇਹਦੀ ਪੱਠੀ ਦੀ। ਹਾਂ, ਜਿਹੜੀ ਵਿਹਲੀ ਬੈਠੀ ਐ।
ਓਹੋ ਠੀਕ ਆ। ਹੋਰ ਆਹ ਟੂਸਾਂ ਵਾਲੀ ਪੱਠੀ ਦੀ।
ਇੱਕ ਜਿਹੜੀ ਸਾਹਮਣੇ ਬੈਠੀ ਐ, ਚੱਕ ਲੈਨੇ ਆ। ਹਾਂ ਹਾਂ, ਦੋ ਜੋੜੀਆਂ ਛੱਡ ਦਿੰਦੇ ਆ, ਕਬੂਤਰ ਛੱਡ ਦਿੰਦੇ ਜਾਲ 'ਚ, ਕਬੂਤਰਾਂ ਬੈਠ ਕੇ ਜੇ।
ਕਬੂਤਰ ਜਾਲ ਛੱਡਣੇ ਆ।
ਹਾਂ, ਕਬੂਤਰ ਜਾਲ 'ਚ, ਕਬੂਤਰਾਂ ਬੈਠ ਕੇ ਜਾ। ਕਬੂਤਰ ਛੱਡ ਦਿੰਦੇ ਆ ਜਾਲ 'ਚ, ਕਬੂਤਰੀਆਂ ਬੈਠ ਕੇ 'ਚ। ਤੇ ਜਿੰਨੀਆਂ ਕੋਈ ਇਹਦੇ 'ਚ ਹੋਰ ਕਬੂਤਰੀਆਂ ਜਾਲ 'ਚ ਆਪਣੀਆਂ, ਹੋਰ ਤਾਂ ਕਿਹੜਾ ਕਬੂਤਰੀ ਇੱਕ ਇਹਦੇ 'ਚ ਮੈਨੂੰ ਲੱਗਦਾ, ਹੋਰ ਤਾਂ ਸਿਰਫ ਇੱਕ ਕਬੂਤਰੀ ਹੋਰ ਹੈ, ਉਹ ਵੀ ਚੱਕ ਕੇ ਆਪਾਂ ਬੈਠ ਕੇ ਛੱਡ ਦਿੰਦੇ ਆ, ਠੀਕ ਹੈ। ਤੇ ਬਾਕੀ ਆ ਬੱਚਾ ਰੰਗ ਲਾਤਾ ਬਈ ਆਪਾਂ, ਠੀਕ ਹੈ। ਤੇ ਇਹ ਵੀ ਦਿਖਾਵਾਂਗੇ ਤੁਹਾਨੂੰ, ਕੋਈ ਚੱਕਰ ਵਾਲੀ ਗੱਲ ਨਹੀਂ। ਫੋਕਸ ਆਊਟ ਹੋ ਗਿਆ ਹੈ।
ਪਹਿਲਾਂ ਕਬੂਤਰ ਮੈਂ ਛੱਡਿਆ ਗਿਆ।
ਕਬੂਤਰਾਂ ਫੜਦਾ ਦੋਵੇਂ? ਠੀਕ ਹੈ ਜੀ, ਆਇਓ ਚੱਲ ਗਏ ਜੀ। ਆਹ ਕਬੂਤਰੀ ਹਿਸਟਰੀ ਬਹੁਤ ਤਕੜੀ ਹੈ, ਪਹਿਲਾਂ ਗੀਤ ਬੰਦ ਕਰ। ਹਾਂ, ਪਰ ਹੈ ਦੋਵੇਂ ਭੈਣਾਂ, ਪਰ ਆਹ ਕਬੂਤਰੀ ਹਿਸਟਰੀ ਬਹੁਤ ਤਕੜੀ ਹੈ। ਵਿਹਲੇ ਟਾਈਮ ਦੱਸਾਂਗੇ, ਇਹਦੇ ਤੱਕ ਇਹਦੇ ਤੇ ਇੱਕ ਸਪੈਸ਼ਲ ਵੀਡੀਓ ਬਣ ਸਕਦੀ ਹੈ।
ਵਿਹਲੇ ਹੋਏ ਨਾ ਸਿਆਲਾਂ 'ਚ ਇਹੀ ਕੰਮ ਕਰਨੇ ਆ, ਕਦੇ ਕਿਹਦੀ ਬਣਾ ਲਿਆ ਕਰਾਂਗੇ, ਕਦੇ ਕਿਹਦੀ।
ਹਾਂ ਹਾਂ, ਉਹਦੇ ਤੇ ਇੱਕ ਸਪੈਸ਼ਲ ਵੀਡੀਓ ਬਣ ਸਕਦੀ ਹੈ। ਹਾਂ, ਇਹ ਦੋਵੇਂ ਭੈਣਾਂ ਹੀ ਆਉਂਦਾ।
ਹੈ ਦੋਵੇਂ ਲੱਗਦੀਆਂ ਭੈਣਾਂ ਹੀ ਆ ਆਪਸ ਵਿੱਚ।
ਹਾਂ, ਭੈ ਹੈ ਵੀ ਭੈਣਾਂ ਹੀ ਇਹ।
ਹਾਂ, ਲੱਗਦੀਆਂ ਕੀ ਆ ਨਾ ਵੀ ਲੱਗਦੀਆਂ।
ਹਾਂ, ਹੈ ਵੀ ਭੈਣਾਂ, ਮਾਮਾ ਅੱਡੋ ਅੱਡਾ, ਪਿਓ ਇੱਕ ਇਹਨਾਂ ਦੇ। ਛੱਡ ਦੇ ਚੱਲ ਇਹਨਾਂ ਨੂੰ ਯਾਰ, ਕੋਈ ਚੱਕਰ ਨਹੀਂ। ਬੈਠ ਕੇ ਚ ਪਹਿਲਾਂ ਵੀ ਆਪਣੀ ਫਿਰਦੀ ਐ, ਦੋ ਆ ਛੱਡ ਤੀਆਂ।
ਆਹਾ ਉਹੀ ਆਪਣੀ ਘਰੇ ਉੱਡਦੀ ਹੁੰਦੀ ਸੀ।
ਹਾਂ, ਓਏ ਨਾ ਕਮਲੀ ਕਹੁੰਨੀ ਐ, ਸਿੱਧੀ ਕੰਧ ਢਾਉਣ ਨੂੰ ਕਰਦੀ ਐ ਤੂੰ। ਛੱਡ ਦੇ ਇਹਨੂੰ ਵੀ, ਛੱਡ ਦੇ, ਛੱਡ।
ਅੱਜ ਯਾਰ ਬਾਈ ਚੜਦੀ ਸੀ ਘਰੇ
ਦੋ ਹਜ਼ਾਰ ਇੱਕੀ ਚ ਉੱਡੀ ਤਾਂ ਹੈ ਨਹੀਂ, ਤਿੰਨ ਕਰ ਵਰਗੀ ਉੱਡੀ ਸੀਗੀ ਇਹ। ਹਾਂਜੀ, ਹੁਣ ਚੱਕੀ ਜਾਂਦੇ ਜੀ ਕਬੂਤਰ।
ਹੁਣ ਹਨਾ।
ਬਾ ਕੋਈ ਨਾ, ਆਉਣ ਦੇ, ਵੇਖਣ ਦੇ, ਕੋਈ ਚੱਕਰ ਨਹੀਂ ਸਾਹਿਬ, ਉਹਦੇ ਆਖਣ ਨੂੰ ਆਪਣੇ ਹੀ ਆ। ਆਉਣ ਦਿਓ ਜੀ। ਲਓ ਜੀ, ਦੋ ਇਹ ਕਬੂਤਰ ਛੱਡ ਦਿਓ, ਤੇ ਇੱਕ ਜਿਹੜੀ ਇਧਰ ਕਬੂਤਰੀ ਉਹ ਵੀ ਬੈਠ ਕੇ ਛੱਡ ਗਏ ਆਪਾਂ ਯਾਰ, ਜਿਹੜੀ ਕੋਈ ਦੇ ਕੇ ਨਹੀਂ ਗਿਆ ਸੀਗਾ।
ਉਹਦੇ ਉਹਦੇ ਸਾਰੀ ਧੱਕੀ ਹੁੰਦੇ ਆ।
ਹੋਰ ਕੀ ਹੈ ਆ?
ਭੈਣ ਆ ਵੀ ਉੜਦਾ ਰਹਿਣਾ ਆਏ ਯਾਰ।
ਕਬੂ ਕਬੂਤਰੀ ਆ, ਹਾਂ ਖਾਂ ਕਬੂਤਰੀ ਆ ਨਾ, ਇਹ ਬੜੀ ਚੀਜ਼ ਹੈ ਨਾ ਇਹ ਵੀ ਯਾਰ।
ਇਹ ਕਬੂਤਰੀ ਹੋਵੇ ਖੱਬੀ ਵਾਲਾ। ਇਹ ਵਿੰਦਰ ਨਾਲ ਉੱਡਦਾ ਹੁੰਦਾ ਜਿਹੜਾ।
ਹਾਂ, ਇਹਨੂੰ ਵੀ ਛੱਡ ਦੇ ਭਾਈ।
ਐ ਤਾਂ ਭੈਣ ਚ ਸਾਰੇ
ਭੁੱਲ ਗਏ ਸੀ ਬਈ ਸੱਚ, ਦੋ ਕਬੂਤਰੀਆਂ ਇੱਧਰ। ਇੱਕ ਤਾਂ ਜਿਹੜਾ ਕੋਈ ਮੁੰਡੇ ਆਪਾਂ ਨੂੰ ਦੇ ਗਏ ਸੀ, ਮੈਂ ਤਾਂ ਭੁੱਲ ਵੀ ਗਿਆ ਕਿੱਥੋਂ ਸੀਗੇ, ਕੌਣ ਸੀਗੇ ਉਹ, ਪਰ ਕਬੂਤਰੀ ਆਪਣੇ ਯਾਦ ਆ, ਠੀਕ ਹੈ। ਇੱਕ ਤਾਂ ਉਹ ਕਬੂਤਰੀ ਤੇ ਇੱਕ ਆਪਣੀ ਕਬੂਤਰੀ ਹੈ ਸ਼ਾਹ ਅੱਖੀ, ਠੀਕ ਹੈ। ਇਹ ਦੋਵੇਂ ਕਬੂਤਰਾਂ ਕੱਢ ਲਈਆਂ ਭਾਈ ਇਧਰੋਂ, ਤੇ ਇਹ ਚੱਕ ਕੇ ਛੱਡਦੇ ਆ ਬੈਠ ਕੇ ਆਪਾਂ। ਇਹ ਵੀ ਕਰਦੇ ਇੱਧਰ ਦੋਵੇਂ ਐਡ ਕਬੂਤਰਾਂ। ਕੋਈ ਨਾ, ਦੋਵੇਂ ਦੋਵੇਂ ਡਾਵਾਂਗੇ।
ਆਹ ਤਾਂ ਇਧਰੋਂ ਚੱਕੀ ਸੀ, ਆਹ ਤਾਂ ਚੱਕੀ ਇਧਰੋਂ ਸੀ।
ਹਾਂ, ਦੋਵੇਂ ਡਾਵਾਂਗੇ, ਇਹਨੂੰ ਵੀ ਡਾਵਾਂਗੇ, ਜਿਹੜੀ ਆ ਛੱਡ ਕੇ ਇਹ ਵੀ ਡਾਵਾਂਗੇ ਆਪਾਂ, ਕੋਈ ਚੱਕਰ ਨਹੀਂ। ਇਹ ਮੁੰਡੇ ਕਹਿੰਦੇ ਸਾਡੇ ਕੋਲੇ ਬਹੁਤ ਉੱਡਦੀ ਰਹੀ ਹੈ, ਫੁੱਲ ਗਰਮੀ ਦੋ ਦੋ ਢਾਈ ਢਾਈ ਵਜੇ ਬਹਿੰਦੀ ਰਹੀ ਹੈ।
ਹਾਂ,
ਮੈਂ ਕੋਈ ਨਾ, ਫਿਰ ਬਾਈ ਛੱਡਾਂਗੇ, ਕੋਈ ਚੱਕਰ ਨਹੀਂ, ਅੱਡੇ ਲੱਗੀ ਤਾਂ ਆਪਣੇ ਇਹ ਵੀ।
ਕੌਣ ਦੇ ਗਿਆ ਸੀ ਇਹ?
ਮੈਨੂੰ ਤਾਂ ਆਪ ਨਹੀਂ ਪਤਾ ਕੌਣ ਸੀ, ਸ਼ਾਇਦ ਮੇਬੀ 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 ਸੀਗਾ ਸ਼ਾਇਦ।
ਇਹਦੇ ਪੂੰਛ ਚ ਕਾਲਾ ਕਾਲਾ ਖੰਭ ਵੀ ਸੀਗਾ ਜਮਾਂਦਰੂ, ਜੇ ਤੇਰੇ ਯਾਦ ਹੋਵੇ ਤਾਂ।
ਲਓ ਜੀ, ਚਾਰ ਕਬੂਤਰਾਂ ਛੱਡ ਦੀਆਂ, ਦੋ ਉਧਰ ਛੱਡ ਦੀਆਂ, ਠੀਕ ਹੈ, ਦੋ ਜੋੜੀਆਂ ਪੱਟ ਦੀਆਂ। ਅੱਜ ਗੱਲ ਮੁੱਕੀ ਰਾਂਦ।
ਚੱਲ।
ਲਾਦੀ।
ਹਾਂ।
ਹੈ।
ਹਾਂ, ਲੱਕੀ ਬੰਨੀ ਸਿੱਟ ਲੈਣਾ ਹੁਣ।
ਲਓ ਜੀ, ਬੱਚਾ ਨੰਬਰ ਇੱਕ, ਖੱਬਾ ਗੁਲਾਬੀ ਟੂਸਾ, ਸੱਜਾ ਹਰਾ ਟੂਸਾ, ਸੱਜਾ ਹਰਾ ਟੂਸਾ। ਠੀਕ ਹੈ ਜੀ। ਇਹ ਵੌਇਸ ਚੇਂਜਰ ਲਾਉਂਦਾ ਸਾਡਾ ਐਡੀਟਰ, ਬੜਾ ਭੈੜਾ ਇੱਕ ਤਾਂ ਯਾਰ ਹੈ। ਲਓ ਜੀ, ਬੱਚਾ ਨੰਬਰ ਇਹਦਾ ਹੈਗਾ ਜੀ। ਆ ਯਾਰ ਬਾਈ ਯਾਰ, ਵੌਇਸ ਇਫੈਕਟ ਨਾ ਪਾ ਸਸਤੇ ਯਾਰ, ਠੀਕ ਹੈ ਕਿ ਨਹੀਂ? ਖੱਬਾ ਹਰਾ ਟੂਸਾ, ਠੀਕ ਹੈ ਜੀ, ਸੱਜਾ ਹਰਾ ਟੂਸਾ। ਓਏ ਨਾ ਯਾਰ, ਇਹ ਐਡੀਟਰ ਦੀ ਕੋਈ ਸਾਰੀ ਗਲਤੀ, ਜਾਣ ਕੇ ਐਡੀਟਰ ਛੇੜ ਰਿਹਾ ਬਾਈ। ਤੇ ਚੱਲ ਕੋਈ ਨਾ, ਆ ਦੋ ਬੱਚੇ ਵਿਖਾ ਦੇ ਤੁਹਾਨੂੰ। ਬੱਚਾ ਨੰਬਰ ਤਿੰਨ ਜੀ, ਗੁਲਾਬੀ ਟੌਰੀ ਤੇ ਖੱਬੀ ਹਰੀ ਕੱਚ, ਠੀਕ ਹੈ ਜੀ। ਤੇ ਹੈ ਤਾਂ ਮਰੇ ਜੀ ਵਿਚਾਰੇ, ਚਲੋ ਕੋਈ ਨਾ, ਬਚ ਗਏ, ਇੰਨਾ ਸ਼ੁਕਰ ਕਰੋ। ਸਰੀਰੋਂ ਮਾੜੇ ਐ ਪਰ ਖੂਨ ਨਹੀਂ ਮਾੜੇ ਉਹਦੇ ਅੱਖ ਨੂੰ ਹੈ। ਆਏ ਗੋਲੇ ਦੀ ਧੌਣ ਪੱਟੀ ਗਈ। ਗੋਲਾ ਜੀ, ਬੱਚਾ ਨੰਬਰ ਚਾਰ, ਇਹਦੀ ਕੀਤੇ ਜੀ ਕੱਲੀ ਸੱਜੀ ਗੁਲਾਬੀ ਬਗਲ, ਠੀਕ ਹੈ ਜੀ। ਡਨ ਰਿਪੋਰਟਾਂ ਤੇ ਓਕੇ ਹੋ ਗਈ। ਫਿਰ ਆ ਗਿਆ ਜੀ ਬੱਚਾ ਨੰਬਰ
ਪੰਜ।
ਪੰਜ, ਸੱਜੀ ਹਰੀ ਕੱਛ ਓਨਲੀ, ਵੱਡਾ ਬੱਚਾ ਸਾਰਿਆਂ ਤੋਂ, ਠੀਕ ਹੈ ਜੀ।
ਵੱਡਾ ਬੱਚਾ।
ਤੇ ਪੰਜ ਹੋ ਗਈ ਤੇ ਹੈ ਥੱਲੇ ਬੈਠੇ ਆ।
ਉਹ ਥੱਲੇ ਬੈਠੇ ਦੋ, ਤਿੰਨ, ਤਿੰਨ ਥੱਲੇ ਬੈਠੇ, ਇੱਕ ਰੱਤਾ ਰਹਿ ਗਿਆ ਗੋਲੇ ਦਾ ਭਰਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਬੱਚਾ ਨੰਬਰ ਛੇ, ਇਹਦੇ ਕੀਤੀ ਆ ਭਾਈ ਆਪਾਂ ਖੱਬੀ ਗੁਲਾਬੀ ਬਗਲ ਗੋਲ। ਓਕੇ ਜੀ।
ਤਿੰਨ ਥੱਲੇ ਬੈਠੇ ਆ।
ਹਾਂ, ਇਹ ਇਸਨੇ ਛੀਮਾ ਸੀ, ਇਹ
ਇਹ ਸੀਮਾ ਸੀ ਸੱਤ ਅੱਠ ਨੌਂ।
ਛੇ ਬੱਚੇ ਹੋ ਗਈ।
ਹੂੰ।
ਤੇ ਬੱਚਾ ਨੰਬਰ ਸੱਤ ਜੀ,
ਗਲ ਭੰਨ।
ਗਲ ਪਰ ਭਾਕਾਂ, ਸੱਜੀ ਹਰੀ ਬਗਲ, ਖੱਬੀ ਗੁਲਾਬੀ ਬਗਲ, ਠੀਕ ਹੈ ਜੀ। ਤੇ ਬੱਚਾ ਨੰਬਰ ਅੱਠ,
ਏਡਜ।
ਸੱਜੀ ਗੁਲਾਬੀ ਬਗਲ ਤੇ ਖੱਬੀ ਬਗਲ ਹਰੀ ਆਈ ਹੈ ਨਾ।
ਹੂੰ।
ਤੇ ਲਓ ਜੀ, ਲਾਸਟ ਬੱਚਾ ਨੰਬਰ ਹੈਗਾ ਨੌਂ, ਠੀਕ ਹੈ ਜੀ। ਤੇ ਖੱਬੀ ਗੁਲਾਬੀ ਕਾਂਤ ਤੇ ਸੱਜੀ ਗੁਲਾਬੀ ਕਾਂਤ ਬਈ, ਠੀਕ ਹੈ। ਟੋਚ ਵਾਲਾ ਬੱਚਾ, ਚਿੱਟਾ ਟੋਚ ਵਾਲਾ ਇਹਦੇ ਸਿਰ 'ਚ ਅਸੀਂ ਆਹ ਦੇਖੋ ਮੀਤੇ ਤੋਂ ਲਾ ਕੇ ਲਿਆਂਦਾ। ਇਹ ਹੈ ਜੀ ਪੁਰਾਣਾ, ਲੋਕ ਇਹਦਾ ਦਾੜੀ ਵਾਲੇ, ਇਹ ਹੈ ਗੰਜ ਵਾਲਾ ਬੱਚਾ, ਇਹ ਸਿਰ 'ਚ ਗੰਜ ਹੈ।
ਗੰਜ।
ਹਾਂ, ਇਹ ਗੰਜ ਵਾਲਾ ਟੁੱਚ ਵਾਲਾ ਬੱਚਾ ਮੀਤੇ ਤੋਂ ਟੁੱਚ ਲਵਾਇਆ ਇਹਦੇ।
ਟੁੱਚ ਵਾਲਾ।
ਠੀਕ ਹੈ ਜੀ, ਇਹ ਨੌ ਬੱਚਿਆਂ ਦੇ ਰੰਗ ਲਾਦਾ। ਇਹ ਵਿਚਾਰੇ ਬੱਚੇ ਉਹ ਆ ਜਿਹੜੇ ਬਿਮਾਰੀ ਚੋਂ ਉੱਠੇ ਐ, ਵੀ ਇੰਨਾ ਸ਼ੁਕਰ ਕਰੋ ਬਿਮਾਰੀ ਚੋਂ ਉੱਠ ਖੜੇ, ਜਿਵੇਂ ਦੂਜੇ ਤਾਂ ਲੰਮੇ ਪੈ ਗਏ ਵਿਚਾਰੇ।
ਇਹ ਲੰਮੇ।
ਹਾਂ, ਸਹੀ ਗੱਲ ਹੈ, ਇਹ ਬੱਚੇ ਬਿਮਾਰੀ ਚੋਂ ਉੱਠ ਖੜੇ।
ਇਹ ਤਾਂ ਤੂੰ ਉਹ ਗੱਲ ਕਰਤੀ।
ਜਿਵੇਂ ਆ ਆਹ ਦੇਖ, ਆ ਉਸਤਾਦ ਤਾਰਕ ਗੁੱਜਰ, ਤੇ
ਹਾਂ, ਉਹ ਵੀ ਇੱਕ ਉਹ ਮੈਂ ਵੇਹਣਾ ਹੁੰਦਾ, ਇਹ ਵੇਖੋ ਕੱਲੀ
ਜਿਵੇਂ ਆਹ ਦੇਖੋ, ਆਹ ਬੱਚੇ ਵਿਚਾਰੇ ਬਿਮਾਰੀ ਚੋਂ ਉੱਠੇ ਆ, ਪਰ ਇੰਨਾ ਸ਼ੁਕਰ ਕਰੋ ਵੀ ਉੱਠ ਖੜੇ, ਠੀਕ ਹੈ, ਮਰੇ ਨਹੀਂ ਇਹ, ਸੁੱਤੇ ਨਹੀਂ ਇਹ, ਲੰਮੇ ਨਹੀਂ ਪਏ।
ਲੰਮੇ ਨਹੀਂ ਪਏ।
ਸ਼ੁਕਰ ਕਰੋ ਵੀ ਗਰੋਥ ਤਾਂ ਰੁਕੀ ਆ ਬੱਚਿਆਂ ਦੀ। ਆਹ ਦੇਖੋ ਸੰਧੂ ਸਾਹਿਬ ਕੀ ਹਾਲ ਹੋਇਆ, ਆਹ ਦੇਖੋ, ਹਾਂ ਆਹ ਦੇਖੋ ਗਰੋਥ ਵੇਖੋ ਰੁਕੀ ਬੱਚਿਆਂ ਦੀ।
ਆ ਆ ਲੰਮਾ ਪੈ ਜਾਣਾ ਸੀਗਾ ਉਹ।
ਇੱਥੇ ਆ ਕੇ ਗਰੋਥ ਰੁਕੀ ਸੀ, ਇੱਥੋਂ ਪਤਾ ਲੱਗਦਾ ਗਰੋਥ ਰੁਕੀ ਦਾ। ਇੱਥੇ ਗਰੋਥ ਰੁਕੀ ਆ ਕੇ ਇੰਨੇ ਖੰਭ ਨਿਕਲਣ ਤੋਂ ਬਾਅਦ ਇੱਥੇ ਗਰੋਥ ਰੁਕ ਗਈ, ਫਿਰ ਇੱਥੋਂ start ਹੋ ਕੇ ਇੰਨੇ ਖੰਭ ਬਾਅਦ ਚ ਆਏ।
ਇਹ ਇੱਥੋਂ start ਹੋ ਗਈ।
ਆਹ ਦੇਖੋ ਇੱਥੋਂ ਵੀ ਖੰਭ ਮਾੜੇ ਇਹਦੇ ਸਾਰੇ ਆ। ਚਲੋ ਯਾਰ ਗੱਲ ਮੁੱਕੀ ਰਾਤ ਗਈ ਯਾਰ, ਬੱਚੇ ਮਾੜੇ ਹੋਣ, ਕੁਛ ਵੀ ਮਾੜੇ ਪਲੇ ਹੋਣ, ਪਰ ਇੰਨਾ ਸ਼ੁਕਰ ਆ ਵੀ ਬੱਚਿਆਂ ਦੀ ਜਾਨ ਬਚ ਗਈ ਬਈ ਯਾਰ, ਹਨਾ।
ਗਿੰਗੀ
ਜਿਉਂਦੇ ਅੱਜ ਦੀ ਘੜੀ, ਗੱਲ ਮੁੱਕੀ ਰਾਤ ਗਈ, ਹਨਾ। ਰਹਿ ਤਾਂ ਗੰਢਾਂ ਹੀ ਆਂਗਾ। ਆ ਦੇਖੋ ਆ ਕੀ ਆ ਵਿਚਾਰਾ ਲੈ ਦੇਖੋ, ਲੈ ਆ ਦੇਖੋ ਲੈ ਲੈ।
ਆ ਸਪੈਨ। ਇਹਦਾ ਹੁਣ ਇਹਦਾ ਕੀ ਟੂਸਾ ਕਰਾਂਗੇ ਸੱਜਾ।
ਹਾਂ ਤੇ ਇਹ ਬਸ ਆਏ ਆ ਵੀ ਆਪਾਂ ਨੂੰ ਬਚ ਗਏ, ਇੰਨਾ ਹੀ ਸ਼ੁਕਰ ਆ ਰੱਬ ਦਾ ਵੀ ਬਚ ਗਏ, ਜਾਨ ਬਚ ਗਈ ਜਾਨਵਰਾਂ ਦੀ, ਹੋਰ ਕੁਛ ਨਹੀਂ।
ਇੱਕ ਦਾ ਭਰਾ ਉਹ ਬੈਠਾ।
ਤੇ ਹਾਂ ਆ ਵਿਚਾਰੇ ਵੀ ਬਸ ਆ ਊਂ ਤਾਂ ਸਾਰੇ ਬਚੇ ਆ ਇਹ ਲਗਭਗ, ਠੀਕ ਹੈ।
ਆਹ ਕੀ ਆ ਕੀ ਓਏ?
ਇਹਨਾਂ ਚੋਂ ਸਿਰਫ ਇੱਕ ਬੱਚਾ ਹੋਰ ਮਰ ਸਕਦਾ ਹੈ, ਬਾਕੀ ਨਹੀਂ ਮਰਦੇ।
ਆਹ ਬੈਠਾ ਇਹਦਾ ਭਰਾ ਖੱਬੇ ਵਾਸਤੇ ਪਹਿਲੇ ਨੰਬਰ ਵਾਲਾ।
ਹਾਂ ਠੀਕ ਹੈ, ਓਕੇ ਰਿਪੋਰਟ। ਬਸ ਆਹ ਰੰਗ ਲਾਇਆ ਸੀਗਾ ਤੇ ਹੁਣ ਦਾਣਾ ਪਾਣੀ ਪਾ ਲਈ। ਡਨ। ਹਾਂਜੀ ਤੇ ਕੰਮ ਨਿਬੜ ਗਿਆ ਜੀ ਲਗਭਗ ਜਿਹੜਾ ਇੱਧਰਲਾ ਸੀ ਸਾਰਾ। ਕਮਰੇ 'ਚ ਵੀ ਝਾੜੂ ਝੂੜੂ ਮਾਰਤਾ ਵਧੀਆ, ਬੌਂਕਰ ਮਾਰ ਕੇ ਬੈੱਡ ਬੁੱਡ ਝਾੜ ਕੇ ਕਰਤੀਆਂ ਰਿਪੋਰਟਾਂ ਓਕੇ। ਕੱਲਾ ਗੁਲਾਬੀ ਕਾਂਤਲਾ ਬਾਹਰ ਰਹਿ ਗਿਆ ਮੇਰੇ ਵੀਰੋ। ਇਹ ਸ਼ੇਰ ਰੋਜ਼ ਲੇਟ ਹੀ ਤਰਦਾ ਬਈ। ਤੇ ਬਾਕੀ ਦਾਣਾ ਪਾਣੀ ਓਕੇ ਆ ਹੈਂ। ਤੇ ਛੋਟੇ ਬੱਚੇ ਚੱਕ ਕੇ ਅੰਦਰ ਰੱਖਤੇ ਇੱਧਰ ਆਪਾਂ, ਉਹ ਵੀ ਦਿਖਾ ਦਿੰਦਾ। ਇਹ ਅੰਦਰੋਂ ਜੜਿਆ ਪਿਆ, ਚਲੋ ਕੋਈ ਨਾ। ਤੇ ਡਨ ਆ ਕੰਮ ਸਾਰਾ, ਬਸ ਓਕੇ ਆ। ਬੱਚੇ ਬੁੱਚੇ ਅੰਦਰ ਆ, ਸਭ ਬੱਚੇ ਪੂਰੇ ਆ, ਛੋਟੇ ਵੱਡੇ, ਰੰਗ ਰੂੰਗ ਲਾਇਆ, ਦਾਣਾ ਪਾਣੀ ਸਾਰਿਆਂ ਨੂੰ ਪਾਇਆ। ਤੇ ਚੋਬਰ ਦਾ ਫੋਨ ਆਇਆ ਸੀ ਮੈਨੂੰ, ਕਹਿੰਦਾ ਯਾਰ ਮੇਰੇ ਤੋਂ ਇੱਕ ਕਬੂਤਰੀ ਨਿਕਲੀ, ਕਹਿੰਦਾ ਘਰੋਂ ਇੱਥੋਂ ਲੈ ਗਿਆ ਜੀ, ਵੱਡੀ ਕਬੂਤਰੀ ਸੀ ਸੀਗੀ ਤਾਂ ਤਿੰਨ ਚਾਰ ਸਾਲ ਉਮਰ ਹੋਣੀ ਹੈ ਕਬੂਤਰੀ ਦੀ। ਕਹਿੰਦਾ ਕਬੂਤਰੀ ਨਿਕਲ ਗਈ ਯਾਰ। ਮੈਂ ਕਿਹਾ ਯਾਰ ਵੀ ਮੇਰੇ ਤਾਂ ਯਾਦ ਵੀ ਨਹੀਂ ਬਾਈ ਹਨਾ ਵੀ ਲੱਗੀ ਹੈ ਕਿ ਨਹੀਂ, ਕੋਈ ਪੁਰਾਣੀਆਂ ਗੱਲਾਂ, ਪੁਰਾਣੇ ਕਬੂਤਰ ਨਹੀਂ ਯਾਦ ਰਹਿੰਦੇ ਯਾਰ। ਜੇ ਲੱਗੀ ਹੋਊਗੀ ਤਾਂ ਉਧਰਲੇ ਘਰੇ ਲੱਗੀ ਹੋਣੀ, ਉਹ ਸੌ ਪਰਸੈਂਟ ਤਾਂ ਲੱਗੀ ਨਹੀਂ ਹੋਣੀ ਕਬੂਤਰੀ, ਮੈਨੂੰ ਲੱਗਦਾ ਲਾਂਗਾਂ ਵਾਲੀ ਸੀ ਵਾਹਵਾ ਪੱਠਿਆਂ ਰੋਕਾਂ ਹੀ ਕਢਾ ਕੇ ਮੈਂ, ਤੇ ਉਹ ਕਬੂਤਰੀ ਨਿਕਲ ਗਈ। ਉਹ ਤੇਰੇ ਕਹਿੰਦਾ ਇੱਧਰ ਆਈ ਤਾਂ ਨਿਗਾਹ ਰੱਖੀ। ਮੈਂ ਵੀ ਚੱਲ ਰੱਬ ਰਾਖਾ ਕੋਈ ਨਾ ਯਾਰ, ਮੈਂ ਤੂੰ ਐਂ ਕਰੀ ਕਿਤੇ ਬਹਿੰਦੀ ਵੇਖ ਲਈ, ਜਿੱਥੇ ਬੈਠੀ ਉਹ ਫੜ ਲਿਆਵਾਂਗੇ। ਤੇ ਚਲੋ ਹੁਣ ਐਂ ਕਰਦੇ ਆ, ਬਾਰ ਬੂਰ ਬੰਦ ਕਰਕੇ ਹਨਾ, ਲੀਓ ਨੂੰ ਬੰਦ ਕਰਕੇ ਆਪਾਂ ਚੱਲਦੇ ਖੇਤ ਤੇ ਨੀਰਾ ਨੂਰਾ ਵੱਢ ਲਈਏ ਬਈ। ਆਪਾਂ ਪਹੁੰਚ ਗਏ ਜੀ ਖੇਤ, ਵੱਡੇ ਛੇਤੀ ਛੇਤੀ ਨੀਰਾ ਨਵੇੜੀਏ ਕੰਮ। ਹਾਂਜੀ ਮੇਰੇ ਵੀਰੋ, ਨੀਰਾ ਵੱਢ ਕੇ ਤੇ ਲੱਦ ਲਿਆ ਭਾਈ। ਉਹ ਗੱਡੀ ਤੇ ਜਿਹੜੀ ਮਤਲਬ ਰੱਸਾ ਬਣਿਆ ਹੁੰਦਾ ਉਹ ਪਤਾ ਨਹੀਂ ਕਿੱਧਰ ਗਿਆ ਯਾਰ। ਹੁਣ ਨਵਾਂ ਭਾਲ ਕੇ ਲਿਆਂਦੀ ਆ ਰੱਸੀ ਜੀ, ਗੱਠਾਂ ਵਾਲੀ ਹੁੰਦੀ ਤਾਂ ਬਹੁਤ ਪੱਕੀ ਆ ਵੈਸੇ ਇਹ। ਬਸ ਇਹਨਾਂ ਨਾਲ ਬੰਨ ਕੇ ਚੱਲਦੇ ਆ ਘਰ ਨੂੰ ਫਿਰ ਹਨਾ। ਗੱਡੀ ਪੂਰੀ ਡੱਟ ਲਈ ਯਾਰ, ਮੈਨੂੰ ਪਤਾ ਮੁੜ ਕੇ ਮੈਂ ਦੋ ਤਿੰਨ ਦਿਨ ਆਉਣਾ ਨਹੀਂ ਹਨਾ, ਪਤਾ ਹੀ ਹੁੰਦਾ ਆਪਣੀ ਪਹੁੰਚਦਾ ਯਾਰ। ਐਂ ਕੋਈ ਚੱਕਰ ਨਹੀਂ ਵੀ ਆਪਣੇ ਤੋਂ ਨੀਰਾ ਨਹੀਂ ਵੱਢਿਆ ਜਾਂਦਾ, ਨੀਰੇ ਨੂਰੇ ਦਾ ਤਾਂ ਕੋਈ ਚੱਕਰ ਨਹੀਂ, ਆਪਾਂ ਪਵਾਉਂਦੇ ਸਾਰਾ ਹੀ ਵੱਢ ਦੂੰਗਾ ਮੈਂ, ਬਸ ਆਉਣ ਦੀ ਘੋਲ ਹੋ ਜਾਂਦੀ ਆ, ਮੈਥੋਂ ਆਇਆ ਨਹੀਂ ਆਉਂਦਾ ਯਾਰ, ਮੇਰਾ ਜੀ ਨਹੀਂ ਕਰਦਾ ਯਾਰ ਕੋਈ ਵੀ ਕੰਮ ਨੂੰ ਹੱਥ ਪਾਉਣ ਨੂੰ। ਜਦੋਂ ਕੇਰਾਂ ਹੱਥ ਪਾ ਲਿਆ ਫਿਰ ਦੱਬਦੇ ਨਹੀਂ ਆਪਾਂ ਹਨਾ। ਹੁਣ ਤਾਂ ਹੀ ਮੈਂ ਦੋ ਦਿਨਾਂ ਦਾ ਵੱਢ ਲਿਆ, ਦੋ ਤਿੰਨ ਦਿਨਾਂ ਦਾ, ਮੈਂ ਕਿਹਾ ਵੀ ਆਪੇ ਘਰ ਦੇ ਪਾਈ ਜਾਣਗੇ। ਚਲੋ ਬੰਨੀਏ ਬਈ ਇਹਨੂੰ ਤੇ ਚੱਲੀਏ ਘਰ ਨੂੰ ਜੀ। ਲੱਗਦਾ ਤਾਂ ਨੀਰਾ ਹੀ ਕੁਦਰਤਾ ਐਂ start ਹੋ ਜਾਏਗਾ ਪਰ ਤੂੰ ਡਨ ਹੈ ਜੀ, ਆਹ ਕੰਮ ਵੀ ਨਿਬੜ ਗਿਆ। ਆ ਗਏ ਜੀ ਇੱਧਰਲੇ ਘਰੇ, ਚਾਹ ਚੱਕ ਲਿਆਂਦੀ ਬਈ। ਚਾਹ ਭੁੱਲ ਗਈ ਸੀ ਅੱਜ ਪੀਣੀ ਹਨਾ, ਮੈਂ ਵੀ ਆ ਕੋਈ ਕਮੀ ਲੱਗ ਰਹੀ ਹੈ। ਕਮੀ ਕਾਹਦੀ ਸੀ? ਕਮੀ ਚਾਹ ਦੀ ਸੀਗੀ। ਹੁਣ ਮੇਰੇ ਯਾਦ ਆਈ, ਮੈਂ ਭਾਵੇਂ ਚਾਹ ਹੀ ਨਹੀਂ ਪੀਤੀ, ਦਿਨ ਹੀ ਛਿਪ ਗਿਆ। ਤੇ ਆ ਪਈ ਸੀਗੀ, ਕੀਤੀ ਤਾਂ ਦੁਪਹਿਰ ਦੋ ਵਜੇ ਦੀ, ਹੁਣ ਤਾਂ ਛੇ ਵਜੇ ਹੋਣਗੇ। ਤੱਤੀ ਕਰ ਲਿਆ ਮੈਂ, ਏਡਾ ਕੀ ਹੁੰਦਾ ਹੈਗਾ, ਢਿੱਡ ਹੀ ਭਰਨਾ ਹੁੰਦਾ ਕਿ ਨਹੀਂ। ਚਲੋ ਬਹਿੰਦੇ ਆ, ਦੋ ਮਿੰਟ ਸਵਾਦ ਲੈਂਦੇ ਆ, ਬਾਬਾ ਪੜ੍ਹੀ ਜਾਂਦਾ, ਸੁਣਦੇ ਆ ਬਹਿ ਕੇ ਬਾਬੇ ਨੂੰ ਵੀ ਹਨਾ। ਚੌਵੀ ਘੰਟੇ ਗੀਤ ਹੀ ਚੱਲੇ ਦੇ ਨਹੀਂ ਤਾਂ ਆਪਣੇ ਘਰ। ਹਾਂਜੀ ਚੱਲੇ ਆ ਜੀ ਬਾਦਲ ਨੂੰ। ਵੀਡੀਓ ਤਾਂ ਕਰਤੀ ਬਲਜੀਤ ਕੋਲ ਹੀ ਅਪ ਅਪਲੋਡ ਹੋਈ, ਠੀਕ ਆ, ਅਪਡੇਟ ਕਹਿਣ ਲੱਗਿਆ ਸੀਗਾ। ਨਹਾ ਵੀ ਲਏ ਭਾਈ, ਠੀਕ ਆ, ਫਰੈਸ਼ ਹੋ ਗਏ ਚੰਗੀ ਤਰ੍ਹਾਂ। ਤੇ ਜਿਹੜੀ ਚੋਬਰ ਤੋਂ ਕਬੂਤਰੀ ਉੱਡੀ ਸੀ ਉਹ ਵੀ ਇਹਨਾਂ ਦੇ ਘਰਾਂ ਕੋਲ ਹੀ ਬੈਠੀ ਐ। ਤੇ ਸਾਡੇ ਕੋਲੇ ਜਵਾਕ ਜੇ ਹੁੰਦੇ ਹੁੰਦੇ ਵੀ ਨਾਨਕੇ ਜਾਂਦੇ ਹੁਣ ਚੁੱਕ ਲੱਗੀ ਕੱਟੀ ਐ ਕੱਟੀ ਜਾਂਦਾ ਕਿੱਥੇ ਕਢਾਇਆ ਆਪਾਂ ਹਨਾ। ਆਪਣੇ ਕੋਲੇ ਜਵਾਕ ਜੇ ਹੁੰਦੇ ਹੁੰਦੇ ਬਾਬੇ ਹਨਾ, ਉਹਨਾਂ ਵਾਸਤੇ ਟੈਂਕੀ ਤੇ ਚੜ੍ਹ ਕੇ ਆਉਣਾ ਯਾਰ। ਉਹ ਕਹਿੰਦੇ ਨਾ ਸਾਨੂੰ ਕਬੂਤਰ ਦਿਓ, ਤੇ ਅਸੀਂ ਕਿਹਾ ਟੈਂਕੀ ਤੇ ਬੈਠੇ ਹੋਏ ਤਾਂ ਲਾ ਲਿਆਵਾਂਗੇ। ਨਾਲੇ ਹੁਣ ਪਹਿਲਾਂ ਬਾਦਲ ਜਾਂਦੇ ਆ ਨਾ, ਵਾਚ ਨਹੀਂ ਅਪਡੇਟ ਹੋ ਰਹੀ ਬਈ ਆਪਣੀ। ਆਹ ਦੇਖੋ ਬਹੁਤ ਜ਼ਿਆਦਾ ਟਾਈਮ ਲੈ ਰਹੀ ਹੈ ਇਹ, ਇਹਨੂੰ ਅਪਡੇਟ ਕਰਕੇ ਦੇਖਣਾ ਆਪਾਂ ਚੱਲ ਕੇ, ਤਾਂ ਕਰਕੇ ਤੇ ਬਸ ਫਿਰਦੇ ਆ ਬਈ। ਕੋਈ ਨਾ ਜਿੱਥੇ ਕੋਈ ਆਈ ਇੰਟਰਸਟਿੰਗ ਕਲਿੱਪ ਆਪਾਂ ਸ਼ੂਟ ਕਰਾਂਗੇ। It's noodles time ਮੇਰੇ ਵੀਰੋ, ਖਾਓ। ਹਾਂਜੀ ਸਮੇਂ ਜੀ ਬਹੁਤ ਟਾਈਮ ਹੋ ਗਿਆ ਭਾਈ, ਗੇਮ ਗੂਮ ਲਈ ਖੇਡ। ਲਿਓ ਬੇਬੀ ਪਿਆ ਇੱਧਰ, ਠੀਕ ਹੈ ਜੀ। ਪਾਊਡਰ ਪਾਊਡਰ ਸਾਰਾ ਪ੍ਰਬੰਧ ਰੱਖਣਾ ਪੈਂਦਾ। ਤੇ ਯਾਰ ਇੱਕ ਪ੍ਰੋਬਲਮ ਹੋ ਗਈ ਭਾਈ, ਲਾਈਟ ਗਈ ਨੂੰ ਬਹੁਤ ਟਾਈਮ ਹੋ ਗਿਆ ਯਾਰ। ਲਾਈਟ ਗਈ ਨੂੰ ਦੋ ਤਿੰਨ ਘੰਟੇ ਹਜੇ ਤੱਕ ਨਹੀਂ ਆਈ ਯਾਰ। ਮੈਨੂੰ ਆਇਆ ਵੀ ਕਿਤੇ ਕਿਤੇ ਯਾਰ ਇਕੱਲੇ ਆਪਣੇ ਘਰ ਦੀ ਨਾ ਗਈ ਹੋਵੇ ਹਨਾ ਬ్రో, ਵੀ ਹੋਰ ਸਾਰਿਆਂ ਦੀ ਹੋਵੇ। ਚਲੋ ਉੱਠ ਕੇ ਦੇਖਦੇ ਆਂਗੇ ਕੀ ਆ, ਕੋਈ ਇਸ਼ੂ ਹੋਇਆ ਮਾੜਾ ਮੋਟਾ ਤਾਂ ਕਰ ਲਾਂਗੇ ਸੈੱਟ, ਜੇ ਜ਼ਿਆਦਾ ਹੋਇਆ ਤਾਂ ਕੋਈ ਨਾ ਪੈ ਜਾਂਗੇ, ਫਿਰ ਤੜਕੇ ਵੇਖਾਂਗੇ ਕੀ।